ਇਹ ਕੀ ਨਾਮ ਤੁਹਾਡਾ?
ਮੇਰਾ ਨਾਮ ਵਿਸ਼ਾਲ ਸੱਭਰਵਾਲ ਹੈ ਜੀ। ਇੱਥੇ ਇਹ ਜੀ ਰਣਜੀਤ ਐਵਨਿਊ ਡੀ ਬਲੋਕ ਹੈ ਜੀ, ਗੁਰਦੁਆਰੇ ਦੀ ਬਿਲਕੁਲ ਬੈਕ ਸਾਈਡ ਹੈ ਜੀ। ਛੇਵੀਂ ਪਾਤਸ਼ਾਹੀ ਦਾ ਗੁਰਦੁਆਰਾ ਸਾਹਿਬ ਹੈ ਜੀ। ਧਾਰਮਿਕ ਸਥਾਨ ਹੋਣ ਦੇ ਨਾਤੇ ਜੀ ਇੱਥੇ ਵੱਡਾ ਨੁਕਸਾਨ ਹੋਇਆ ਜੀ। ਗੋਲੀਬਾਰੀ ਚੱਲੀ ਹੈ ਜੀ, ਬਹੁਤ ਜ਼ਿਆਦਾ ਗੋਲੀ ਚੱਲੀ ਹੈ ਜੀ। ਆਮਨੇ ਸਾਹਮਣੇ ਗੈਂਗਵਾਰ ਹੋਇਆ, ਇਲਾਕਾ ਦਹਿਸ਼ਤ ਦੇ ਵਿੱਚ ਹੈ ਜੀ। ਲੋਕ ਘਰਾਂ ਦੇ ਅੰਦਰ ਵੜ ਗਏ ਜੀ। ਕੋਡ ਆਫ ਕੰਡਕਟ ਲੱਗਾ ਹੋਇਆ, ਫਿਰ ਵੀ ਹਥਿਆਰ ਹੋਣੇ, ਇੱਦਾਂ ਦੀ ਗੈਂਗਵਾਰ ਹੋਣੀ, ਇਹ ਗੁਰੂ ਨਗਰੀ ਹੈ ਜੀ ਗੁਰੂ ਰਾਮਦਾਸ ਮਹਾਰਾਜ ਦੀ। ਲੋਕ ਇੰਨੇ ਸ਼ਰਧਾਪੂਰਵਕ ਤਰੀਕੇ ਨਾਲ ਇੱਥੇ ਗੁਰੂ ਘਰ ਆਉਂਦੇ ਨੇ ਤੇ ਲੋਕਾਂ ਵਾਸਤੇ ਇਹ ਬਹੁਤ ਮੁਸ਼ਕਲ ਮੈਸੇਜ, ਗਲਤ ਮੈਸੇਜ ਹੈ ਜੀ। ਇਹ ਪ੍ਰਸ਼ਾਸਨ ਦਾ ਪਾਰਟ ਆ ਜੀ, ਪ੍ਰਸ਼ਾਸਨ ਇਹਦੀ ਵੈਰੀਫਿਕੇਸ਼ਨ ਕਰੇ ਔਰ ਜਲਦੀ ਤੋਂ ਜਲਦੀ ਇਹ ਬੰਦਿਆਂ ਨੂੰ ਨੱਥ ਪਾਈ ਜਾਵੇ। ਇਲਾਕੇ ਦੇ ਵਿੱਚ ਬਹੁਤ ਜ਼ਿਆਦਾ ਵੱਡਾ ਨੁਕਸਾਨ ਹੋਇਆ ਜੀ।
ਕਿੰਨੀਆਂ ਕੁ ਗੋਲੀਆਂ ਚੱਲਣ ਦੇ ਬਾਅਦ ਪਤਾ ਲੱਗਾ?
ਗੋਲੀਆਂ ਦਾ ਤਾਂ ਜੀ ਪਤਾ ਹੀ ਨਹੀਂ ਜੀ, ਕੋਈ ਕਾਫੀ ਜ਼ਿਆਦਾ ਫਾਇਰਿੰਗ ਹੋਈ ਹੈ ਜੀ, ਆਮਨੇ ਸਾਹਮਣੇ ਫਿਰ ਗੋਲੀ ਲੱਗੀ ਵੀ ਹੈ ਜੀ ਕਿਸੇ ਦੇ।
ਜਗ੍ਹਾ ਤੇ ਹੋਈ ਹੈ ਜੀ?
ਇਹ ਰਣਜੀਤ ਐਵਨਿਊ ਜੀ, ਡੀ ਬਲਾਕ, ਤੇ ਆਪਸ ਵਿੱਚ ਗੋਲੀ ਚਲਾ ਕੇ ਮੁੰਡੇ ਭੱਜ ਗਏ ਆ।
ਕਿੰਨੇ ਕਿੰਨੇ ਰਾਉਂਡ ਫਾਇਰ ਹੋਏ ਜੀ?
ਚਾਰ ਪੰਜ ਹੋਏ ਹੋਣਗੇ।
ਪਤਾ ਲੱਗ ਰਿਹਾ ਕੋਈ 16 ਤੋਂ 17 ਫਾਇਰਿੰਗ ਹੋਈ ਹੈ ਇੱਥੇ ਕੋਈ ਗੈਂਗਸਟਰਾਂ ਦੀ?
ਨਹੀਂ ਜੀ, ਮਤਲਬ ਜਦ ਤੱਕ ਅਸੀਂ ਆਏ ਤਦ ਤੱਕ ਉਹ ਦੌੜ ਚੁੱਕੇ ਫਾਇਰਿੰਗ ਕਰਕੇ।
ਤੇ ਕਿੰਨੇ ਬੰਦੇ ਜ਼ਖਮੀ ਹੋਏ?
ਮਤਲਬ ਇੱਕ ਦੋ ਹੋਏ ਹੋਣਗੇ ਆਪਸ ਵਿੱਚ।
ਤੇ ਕਿੱਥੇ, ਕਿਹੜੇ ਹਸਪਤਾਲ ਲੈ ਕੇ?
ਇਹ ਨਹੀਂ, ਐਸਐਚਓ ਸਾਹਿਬ ਗਏ ਆ ਤਫਤੀਸ਼ ਕਰਨ ਤੇ ਅਸੀਂ ਤੁਹਾਨੂੰ ਰਸਤਾ ਬੰਦ ਕੀਤਾ ਵਾ।
ਕੋਈ ਖੋਲ ਲੱਭੇ ਜੀ?
ਹਾਂਜੀ, ਲੱਭਿਆ, ਤਿੰਨ ਚਾਰ ਖੋਲ ਲੱਭੇ ਆ।
ਤਿੰਨ ਚਾਰ ਖੋਲ ਲੱਭੇ ਨੇ?
ਹਾਂਜੀ।
ਲੱਗਦਾ ਨਹੀਂ ਸਰ, ਚੋਣ ਕਮਿਸ਼ਨ ਵੀ ਲੱਗਾ ਹੋਇਆ, ਚੋਣ ਜਾਬਤਾ ਲੱਗਾ ਹੋਇਆ, ਫੇਰ ਵੀ ਗੋਲੀਆਂ ਚੱਲ ਰਹੀਆਂ, ਕਿੰਨੀਆਂ ਨਹੀਂ ਲੱਗੀ?
ਹਾਂਜੀ, ਚਲੋ ਹੁਣ ਤੇ ਤਫਤੀਸ਼ ਕਰਕੇ ਪਤਾ ਕਰਾਂਗੇ ਵੀ ਕੌਣ ਹੈ ਤੇ ਕਿਉਂ ਚਲਾਈ ਗੋਲੀ ਉਹਨਾਂ ਨੇ।